ਮੰਗਦੇ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ। ਹੱਕ ਹੱਕ ਮੰਗਦੇ ਕਿਸਾਨਾਂ ਤੇ ਗੋਲੀਆਂ ਵਰਾਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਜਪਾ ਆਗੂਆਂ ਦੇ ਘਰਾਂ ਦੇ ਬਾਹਰ ਲਗਾਤਾਰ ਜਿਹੜੇ ਆ ਧਰਨੇ ਦਿੱਤੇ ਜਾ ਰਹੇ ਹਨ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਪਰ ਜਿਹੜਾ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਭਾਜਪਾ ਦੇ ਜ਼ਿਲ੍ਹਾ ਆਗੂਆਂ ਅਤੇ ਹੋਰ ਜੋ ਆਗੂ ਹਨ, ਉਹਨਾਂ ਦੇ ਘਰਾਂ ਦੇ ਬਾਹਰ ਪਿਛਲੇ ਤਿੰਨ ਦਿਨਾਂ ਤੋਂ ਧਰਨੇ ਦਿੱਤੇ ਜਾ ਰਹੇ ਹਨ। ਅੱਜ ਜਿਹੜਾ ਫਿਰੋਜ਼ਪੁਰ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ, ਜੋ ਕਿ ਸਾਬਕਾ ਕੈਬਨਿਟ ਮੰਤਰੀ ਹਨ ਅਤੇ ਭਾਜਪਾ ਦੇ ਨੇਤਾ ਹਨ, ਉਹਨਾਂ ਦੇ ਘਰ ਦੇ ਬਾਹਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਤੀਸਰੇ ਦਿਨ ਧਰਨਾ ਦਿੱਤਾ ਜਾ ਰਿਹਾ ਹੈਗਾ। ਤਾਂ ਜਥੇਬੰਦੀਆਂ ਦੇ ਆਗੂ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਤੁਹਾਨੂੰ ਕਿਸ ਤਰੀਕੇ ਦੇ ਨਾਲ ਪਿੱਛੇ ਵੀ ਜਿਹੜੇ ਕਿਸਾਨ ਹਨ ਉਹ ਝੰਡੇ ਲੈ ਕੇ ਇੱਥੇ ਅੱਜ ਤੀਸਰੇ ਦਿਨ ਪ੍ਰੋਟੈਸਟ ਕਰ ਰਹੇ ਹਨ ਅਤੇ ਦੂਸਰੇ ਪਾਸੇ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਦਾ ਘਰ ਹੈਗਾ, ਜਿਸ ਦੇ ਘਰ ਦੇ ਬਾਹਰ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੇ ਹੈਗੇ ਨੇ ਹਨ। ਕਿ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਹਨ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਜਿਹੜੇ ਹੈ ਉਹ ਧਰਨੇ ਦਿੱਤੇ ਜਾ ਰਹੇ ਹਨ। ਇਸ ਤੋਂ ਇਲਾਵਾ ਜਿਹੜਾ ਖਨੌਰੀ ਬਾਰਡਰ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਵੀ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਕਰਨ ਨੂੰ ਲੈ ਕੇ ਜਿਹੜਾ ਜਥੇਬੰਦੀਆਂ ਤਸ਼ੱਦਦ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਵੀ ਹੈਗੇ ਨੇ। ਸਰ, ਕਿੱਦਾਂ ਦੇਖਦੇ ਹੋ ਕਿ ਅੱਜ ਤੀਸਰੇ ਦਿਨ ਤੁਸੀਂ ਧਰਨਾ ਜਿਹੜਾ ਇੱਥੇ ਦਿੱਤਾ ਗਿਆ ਹੈਗਾ ਜੀ?
ਹਾਂ, ਦੇਖੋ ਜੀ, ਅਠਾਰਾਂ ਫਰਵਰੀ ਤੋਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਸੀ ਕਿ ਬੀਜੇਪੀ ਦੇ ਆਗੂਆਂ ਦੇ ਘਰਾਂ ਮੂਹਰੇ ਤਿੰਨ ਦਿਨ ਦਾ ਧਰਨਾ ਦਿੱਤਾ ਜਾਊਗਾ। ਤਾਂ ਉਹ ਜਿਹੜਾ ਅੱਜ ਜਿਹੜਾ ਤੀਸਰਾ ਦਿਨ ਹੋਣ ਜਾ ਰਿਹਾ ਹੈ, ਅੱਜ ਅਸੀਂ ਇੱਥੇ ਹੁਣ ਸਮਾਪਤੀ ਕਰ ਦਿਆਂਗੇ ਤੇ ਅੱਜ ਹੀ ਨਾਲ ਹੀ ਸੰਯੁਕਤ ਮੋਰਚੇ ਦੀ ਜਿਹੜੀ ਮੀਟਿੰਗ ਹੈ, ਉਹਦੇ 'ਚ ਅਗਲਾ ਫੈਸਲਾ ਕੀ ਆਉਂਦਾ ਹੈ, ਉਹਦੇ ਤੇ ਅਸੀਂ ਤਿਆਰ ਬੈਠੇ ਹਾਂ। ਜੋ ਫੈਸਲਾ ਸਾਨੂੰ ਸੱਦਾ ਦੇਊਗੀ, ਉਹ ਅਸੀਂ ਕਰਾਂਗੇ। ਜੇ ਗੱਲ ਕਰੀਏ ਕੇਂਦਰ ਸਰਕਾਰ ਦੀ, ਕੇਂਦਰ ਸਰਕਾਰ ਨੇ ਕਿਸਾਨਾਂ ਦੇ ਉੱਤੇ ਜਿਹੜਾ ਅੰਨ੍ਹਾ ਤਸ਼ੱਦਦ ਕੀਤਾ ਹੈ, ਬੜਾ ਹੀ ਨਿੰਦਣਯੋਗ ਹੈ। ਹਰਿਆਣੇ ਦੇ ਬਾਰਡਰ ਤੇ ਪੰਜ ਪੰਜਾਬ ਦੇ ਬਾਰਡਰਾਂ ਨੂੰ ਇੰਜ ਬਣਾ ਰੱਖਿਆ ਜਿਵੇਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਹੋਵੇ। ਮੇਰਾ ਖਿਆਲ ਵੀ ਇੰਨਾ ਤਣਾਅ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਹੈਗਾ ਜਿੰਨੀਆਂ ਇਹਨਾਂ ਨੇ ਫੋਰਸਾਂ ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਲਾ ਰੱਖੀਆਂ ਨੇ। ਆ ਹੁਣ ਅਗਲੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਇਲੈਕਸ਼ਨ ਆ ਰਿਹਾ, ਇਹਨਾਂ ਇਲੈਕਸ਼ਨਾਂ ਦੇ ਵਿੱਚ ਸਾਰੇ ਲੀਡਰ ਸਾਡੇ ਪੰਜਾਬ ਦੇ ਵਿੱਚ ਵੋਟਾਂ ਮੰਗਣ ਲਈ ਆਉਣਗੇ, ਪਰ ਜਦੋਂ ਜਿਹੜੇ ਕਿਸਾਨ ਨੇ ਜਦੋਂ ਆਪਣੇ ਹੱਕ ਮੰਗਣ ਲਈ ਦਿੱਲੀ ਵੱਲ ਨੂੰ ਜਾਂਦੇ ਨੇ ਤੇ ਉਹਨਾਂ ਤੇ ਗੋਲੀਆਂ ਤੇ ਅਥਰੂ ਗੈਸ ਵਰਗੇ ਤੇ ਹੋਰ ਜਾਨਲੇਵਾ ਹਥਿਆਰਾਂ ਦੇ ਨਾਲ ਜਿਹੜੇ ਹਮਲੇ ਕੀਤੇ ਜਾਂਦੇ ਨੇ ਤੇ ਕਿਸਾਨ ਸ਼ਹੀਦ ਕੀਤੇ ਜਾਂਦੇ ਨੇ, ਤਾਂ ਫਿਰ ਇਹ ਲੋਕਤੰਤਰ, ਜਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ, ਕਿਹੜੇ ਲੋਕਤੰਤਰ ਰਹਿ ਗਏ ਇੱਥੇ? ਜਦੋਂ ਹੱਕ ਮੰਗਦੇ ਕਿਸਾਨਾਂ ਦੇ ਉੱਤੇ ਇਹਨਾਂ ਦੇ ਕੋਲ ਕੋਈ ਹਥਿਆਰ ਨਹੀਂ, ਇਹਨਾਂ ਕੋਲ ਝੰਡਾ ਤੇ ਡੰਡਾ ਹੈ, ਇਹਦੇ ਤੋਂ ਇਲਾਵਾ ਹੋਰ ਕੁਝ ਨਹੀਂ, ਤੇ ਇਹਨਾਂ ਦੇ ਉੱਤੇ ਇਸ ਤਰ੍ਹਾਂ ਦਾ ਹਮਲੇ ਕਰਨਾ, ਇਸ ਤਰ੍ਹਾਂ ਸ਼ਹੀਦ ਕਰ ਦੇਣਾ। ਉੱਥੇ ਇੰਨੇ ਕੁ ਕਿਸਾਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਕਿ ਲੱਤਾਂ ਬਾਹਾਂ ਤੋੜ ਕੇ ਸੁੱਟ ਦਿੱਤੀਆਂ ਗਈਆਂ ਨੇ। ਤੇ ਉਹ ਜਿਹੜੇ ਲੱਤਾਂ ਬਾਹਾਂ ਤੋੜਨ ਵਾਲੇ ਨੇ, ਉਹ ਪੁਲਿਸ ਦੀ ਵਰਦੀ 'ਚ ਨਹੀਂ, ਸਿਵਲ ਦੀ ਵਰਦੀ ਵਿੱਚ ਆਏ ਨੇ, ਸਿਵਲ ਕੱਪੜਿਆਂ ਦੇ ਵਿੱਚ ਆਏ ਨੇ, ਜਿਹੜਾ ਉੱਥੇ ਉਹਨਾਂ ਨੇ ਭੰਨ ਤੋੜ ਕੀਤੀ ਹੈ ਤੇ ਨੁਕਸਾਨ ਕੀਤਾ ਹੈ। ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਕੀਤਾ, ਉੱਥੇ ਵਹੀਕਲਾਂ ਦੀ ਭੰਨ ਤੋੜ ਕੀਤੀ ਗਈ ਹੈ, ਟਰੈਕਟਰਾਂ ਦੇ ਨੁਕਸਾਨ ਕੀਤਾ ਗਿਆ, ਹੋਰ ਵੀ ਜੋ ਕੁਝ ਵੀ ਉੱਥੇ ਹੋਇਆ ਬੜਾ ਹੀ ਨਿੰਦਣਯੋਗ ਹੈ। ਬੜੀ ਹੀ ਘਟੀਆ ਕਰਤੂਤ ਕੀਤੀ ਹੈ ਕੇਂਦਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ।
ਤੁਸੀਂ ਕਿੱਦਾਂ ਵੇਖਦੇ ਹੈਗੇ ਹੋ ਕਿ ਕਿਸਾਨ ਆਪਣੀਆਂ ਲਗਾਤਾਰ ਮੰਗਾਂ ਨੂੰ ਲੈ ਕੇ ਅਲੱਗ-ਅਲੱਗ ਜਿਹੜੇ ਆ ਪ੍ਰੋਟੈਸਟ ਹੈ ਉਹ ਕਰਦੇ ਨਜ਼ਰ ਆ ਰਹੇ ਨੇ, ਹੁਣ ਦਿੱਲੀ ਵੱਲ ਜਿਹੜੀ ਕੂਚ ਕੀਤੀ ਜਾ ਰਹੀ ਹੈਗੀ ਹੈ ਤਾਂ ਉਸ ਨੂੰ ਲੈ ਕੇ ਵੀ ਜਿਹੜੇ ਵੱਡੇ ਪ੍ਰੋਟੈਸਟ ਹੈ ਉਹ ਕੀਤੇ ਜਾ ਰਹੇ ਹੈਗੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ union Mansa Mansa Punjab, Major Singh Randhawa, B K U Mansa Punjab ਦਾ ਮੀਤ ਪ੍ਰਧਾਨ ਪੰਜਾਬ। ਇਹ ਪ੍ਰੋਟੈਕਟ ਤਾਂ ਸਾਨੂੰ ਗੌਰਮੈਂਟ ਨੂੰ ਰੋਕਣਾ ਨਹੀਂ ਚਾਹੀਦਾ। ਜੇ ਪੰਜਾਬ ਇੱਥੋਂ ਪੰਜਾਬ 'ਚੋਂ ਜਾਂਦੇ ਹੀ, ਜਿਵੇਂ ਪਿਛਲੀ ਵਾਰ ਗਏ ਆ ਬਾਰਡਰਾਂ 'ਤੇ, ਉਵੇਂ ਜਾਣ ਦੇਣਾ ਚਾਹੀਦਾ ਸੀ, ਪਰ ਗੌਰਮੈਂਟ ਦੀ ਕੋਈ ਘਿਨਾਉਣੀਆਂ ਹਰਕਤਾਂ ਨੇ ਜਿਹਦੇ ਕਰਕੇ ਇਹ ਸਾਨੂੰ ਰੋਕ ਕੇ ਜਿਨ੍ਹਾਂ ਨੇ ਇਹਨਾਂ ਨੇ ਕੋਈ ਬਹੁਤ ਉੱਥੇ ਤਸ਼ੱਦਦ ਕੀਤਾ, ਉਹਦੇ ਨਾਲ ਨੁਕਸਾਨ ਇੰਨਾ ਕੁ ਹੋਇਆ ਵੀ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਕੱਲ੍ਹ ਸਾਡੇ ਕਿਸਾਨਾਂ ਦਾ ਜਾਨਲੇਵਾ ਨੁਕਸਾਨ, ਇੱਕ ਬੰਦੇ ਦੇ ਸਿੱਧੀ ਜਾਨ ਵੱਜਣ ਕਰਕੇ ਜਿਸ ਕਰਨ ਦੀ ਮੌਤ ਹੋ ਗਈ, ਦੂਜਿਆਂ ਦੀਆਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਦੇ ਜਿਹੜਾ ਹਸਪਤਾਲ ਵਿੱਚ ਸੁੱਟੇ ਗਏ ਨੇ। ਪਰ ਇਹ ਤਸ਼ੱਦਦ ਜਿਹੜਾ ਹੈ ਬਹੁਤ ਨਿੰਦਣਯੋਗ ਹੈ। ਇਸ ਕਰਕੇ ਜਿਹੜਾ ਤਿੰਨ ਤਿੰਨ ਦਿਨ ਦਾ ਧਰਨਾ ਸੀ ਅੱਜ ਇਹਨਾਂ ਦੇ ਲੀਡਰਾਂ ਦੇ, ਆਪਣਾ ਬੀਜੇਪੀ ਦੇ ਜੋ ਵੀ ਗੁਰਮੀਤ ਰਾਣਾ ਜੀ ਦੇ ਬੂਹੇ ਅੱਗੇ, ਉਹ ਅੱਜ ਦੇ ਆਖਰੀ ਪੜਾਅ 'ਤੇ ਆ। ਉਦੋਂ ਬਾਅਦ ਜੋ ਸੰਯੁਕਤ ਮੋਰਚੇ ਦਾ ਫੈਸਲਾ ਆਏਗਾ ਉਹਦੇ 'ਤੇ ਅਮਲ ਕੀਤਾ ਜਾਏਗਾ।
ਤੁਸੀਂ ਕਿੱਦਾਂ ਵੇਖਦੇ ਹੈਗੇ ਹੋ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਚੱਲਦੀਆਂ ਆ ਰਹੀਆਂ ਹੈਗੀਆਂ ਨੇ, ਤਾਂ ਉਹ ਮੰਗਾਂ ਕੀ ਹੈਗੀਆਂ ਨੇ, ਤਾਂ ਕੀ ਜਿਹੜਾ ਹੈਗਾ ਕਿ ਉਹਨਾਂ ਦੇ ਮਨਵਾਉਣ ਦੇ ਲਈ ਦੁਬਾਰਾ ਫਿਰ ਦਿੱਲੀ ਕੂਚ ਕਰਨੀ ਪੈ ਰਹੀ ਹੈ?
ਵੇਖੋ ਜੀ, ਜਿਹੜੀ ਮੇਨ ਮੰਗ ਕਿਸਾਨੀ ਦੀ ਸੀ ਉਹ ਐਮਐਸਪੀ ਨੂੰ ਲੈ ਕੇ ਸੀ। ਸਾਡੇ ਜਿਹੜੇ ਸ਼ਹੀਦ ਸਾਥੀ ਕੀਤੇ ਗਏ ਸੀ ਜਿਹੜੇ ਇੱਧਰ ਲਖਮੀਰਪੁਰ ਖੀਰੀ ਦੇ ਵਿੱਚ, ਉਹਨਾਂ ਨੂੰ ਅਜੇ ਅਜੇ ਮਿਸ਼ਰਾ ਟੈਨੀ ਨੂੰ ਬਰਖਾਸਤ ਕਰਨ ਦੀ ਕਿਸਾਨਾਂ ਦੀ ਮੰਗ ਸੀ। ਤੇ ਇਹ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਵੀਹ ਲੈ ਕੇ ਆਏ ਸੀ, ਉਹਨੂੰ ਇਹਨਾਂ ਦੋ ਹਜ਼ਾਰ ਬਾਈ ਬਣਾ ਕੇ ਪੇਸ਼ ਕੀਤਾ, ਉਹਨੂੰ ਰੱਦ ਕਰਾਉਣ ਨੂੰ ਲੈ ਕੇ ਤੇ ਹੋਰ ਵੀ ਕਿਸਾਨਾਂ ਦੀਆਂ ਕਈ ਮੰਗਾਂ ਸੀ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਲੈ ਕੇ ਜਿਹੜੇ ਕਿਸਾਨ ਸੀ ਉਹ ਪ੍ਰਦਰਸ਼ਨ ਕਰਨ ਲਈ ਦਿੱਲੀ ਜਾ ਰਹੇ ਸੀ, ਜਿੱਥੇ ਇਹਨਾਂ ਨੇ ਵਿੱਚ ਵੱਡੀਆਂ ਰੋਕਾਂ ਲਾਈਆਂ ਗਈਆਂ, ਉੱਥੇ ਕੰਡਿਆਲੀ ਤਾਰ ਲਾਈ ਗਈ ਤੇ ਕੱਲ੍ਹ ਜਿਹੜੀ ਉੱਥੇ ਇਹਨਾਂ ਨੇ ਗੋਲੀ ਚਲਾਈ ਹੈ, ਅਥਰੂ ਗੈਸ ਸੱਟੀ ਗਈ ਤੇ ਸਾਡੇ ਜਿਹੜੇ ਕਿਸਾਨਾਂ ਦੇ ਵਹੀਕਲਾਂ ਦੀ ਭੰਨ ਤੋੜ ਕੀਤੀ ਗਈ। ਉਹਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਤੇ ਅੱਜ ਕੁਝ ਜਥੇਬੰਦੀਆਂ ਜਜ਼ਬਾਤੀ ਹੋ ਕੇ, ਸੰਯੁਕਤ ਮੋਰਚੇ ਦੀ ਇਹ ਕਾਲ ਸੀ ਕਿ ਜੇਕਰ ਕੋਈ ਜਥੇਬੰਦੀ ਆਪਣੇ ਤੌਰ ਤੇ ਖਨੌਰੀ ਬਾਰਡਰ ਤੇ ਜਾਂ ਕੋਈ ਆਪਣੇ ਲੈਵਲ ਤੇ ਪ੍ਰੋਟੈਸਟ ਕਰਨਾ ਚਾਹੁੰਦੀ ਹੈ ਤਾਂ ਉਹ ਪ੍ਰੋਟੈਸਟ ਕਰ ਸਕਦੀ ਹੈ। ਜਿਵੇਂ ਕਿ ਅੱਜ ਬੀਕੇਯੂ ਡਕੌਂਦਾ ਦੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਉਧਰ ਨੂੰ ਰਵਾਨਾ ਹੋ ਚੁੱਕੇ ਆ, ਤੇ ਜਿਹੜੀ ਬੀਕੇਯੂ ਕਾਦੀਆਂ ਸੀ ਉਹਨਾਂ ਨੇ ਅੱਜ ਸੱਤ ਨੰਬਰ ਚੁੰਗੀ ਤੇ ਫਿਰੋਜ਼ਪੁਰ ਵਿਖੇ ਉਹਨਾਂ ਨੇ ਅੱਜ ਹਾਈਵੇ ਜਾਮ ਕੀਤਾ। ਉਹਨਾਂ ਆਪਣੇ ਨਿੱਜੀ ਫੈਸਲੇ ਸੀ ਉਹਨਾਂ ਦੇ, ਤੇ ਇਹਦੀ ਖੁੱਲ੍ਹ ਵੀ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ। ਤੇ ਅਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿਹੜੀ ਅੱਜ ਜਿਹੜਾ ਅਸੀਂ ਵੀਹ ਤੋਂ ਲੈ ਕੇ ਬਾਈ ਤੱਕ ਜਿਹੜਾ ਸਾਡੀ ਡਿਊਟੀ ਸੀ, ਅਸੀਂ ਅੱਜ ਬੀਜੇਪੀ ਦੇ ਜਿਹੜੇ ਘਰਾਂ ਦਾ ਘਿਰਾਓ ਕੀਤਾ ਹੋਇਆ, ਟੋਲ ਪਲਾਜ਼ੇ ਪਲਾਜ਼ੇ ਫ੍ਰੀ ਕੀਤੇ ਹੋਏ ਆ ਤੇ ਅੱਜ ਜੋ ਵੀ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੀਟਿੰਗ, ਅਹਿਮ ਮੀਟਿੰਗ ਚੱਲ ਰਹੀ ਹੈ, ਜੋ ਉਹਦੇ ਵਿੱਚ ਫੈਸਲਾ ਆਊਗਾ ਉਹਨੂੰ ਅਸੀਂ ਤਨ ਮਨ ਧਨ ਨਾਲ ਪੂਰੇ ਤਨੋਂ ਮਨੋਂ ਉਸ ਨੂੰ ਲਾਗੂ ਕਰਾਂਗੇ ਜੀ।
ਕਿਸਾਨ ਇੱਥੇ ਵੀ ਜਿਹੜਾ ਧਰਨਾ ਦੇ ਰਹੇ ਹੈਗੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਵੀ ਪ੍ਰੋਟੈਸਟ ਜਿਹੜਾ ਵੱਡੇ ਪੱਧਰ ਤੇ ਜਾ ਰਿਹਾ ਹੈਗਾ, ਉਹ ਡਿਊਟੀਆਂ ਜਿਹੜੇ ਕਿਸਾਨ ਇੱਥੋਂ ਜਿਹੜੇ ਹੈ ਜਾ ਰਹੇ ਹਨ ਜਾਂ ਉੱਥੋਂ ਵਾਪਸ ਵੀ ਆ ਰਹੇ ਹੈਗੇ ਨੇ, ਉਹ ਕੀ ਰਣਨੀਤੀ ਜਿਹੜੀ ਬਣਾਈ ਜਾ ਰਹੀ ਹੈ?
ਨਹੀਂ ਜੀ, ਵਾਪਸ ਅਜੇ ਕੋਈ ਨਹੀਂ ਆ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਸੰਯੁਕਤ ਮੋਰਚੇ ਦੀ ਕਾਲ ਸੀ, ਜੇਕਰ ਕੋਈ ਸੰਯੁਕਤ ਮੋਰਚੇ ਦੇ ਵਿੱਚ ਜੋ ਵੀ ਜਥੇਬੰਦੀਆਂ ਨੇ ਉਹ ਨਿੱਜੀ ਤੌਰ ਤੇ ਕੋਈ ਵੀ ਪ੍ਰੋਟੈਸਟ ਕਰ ਸਕਦੀਆਂ ਨੇ, ਤਾਂ ਅੱਜ ਜੋ ਕੁਛ ਕੁ ਜਥੇਬੰਦੀਆਂ ਉੱਧਰ ਵੀ ਗਈਆਂ ਨੇ। ਅਸੀਂ ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੀਹ ਤੋਂ ਲੈ ਕੇ ਬਾਈ ਤੱਕ ਦਾ ਜਿਹੜਾ ਅਸੀਂ ਸਾਡਾ ਇੱਥੋਂ ਦਾ ਬੀਜੇਪੀ ਘਰਾਂ ਦੇ ਆਗੂਆਂ ਦੇ ਘਰਾਂ ਦਾ ਘਿਰਾਓ ਉਹ ਅਸੀਂ ਕੀਤਾ ਹੋਇਆ, ਤੇ ਅੱਜ ਤਿੰਨ ਵਜੇ ਤੋਂ ਬਾਅਦ ਸਾਨੂੰ ਜਿਹੜੀ ਅਗਲੀ ਰਣਨੀਤੀ, ਜਿਹੜੀ ਮੀਟਿੰਗ ਸਾਡੀ ਉਹ ਚੱਲ ਰਹੀ ਹੈ ਸੰਯੁਕਤ ਮੋਰਚੇ ਦੀ, ਉਹ ਸਾਨੂੰ ਦੱਸ ਦਿੱਤੀ ਜਾਊਗੀ ਤੇ ਅਸੀਂ ਉਹਨੂੰ ਲਾਗੂ ਕਰਾਂਗੇ ਜੀ।
ਸਾਡੇ ਨਾਲ ਮਹਿਲਾ ਵੀ ਮੌਜੂਦ ਨੇ। ਤੁਸੀਂ ਕਿੱਦਾਂ ਦੇਖਦੇ ਹੈਗੇ ਹੋ ਕਿ ਲਗਾਤਾਰ ਮਹਿਲਾਵਾਂ ਵੱਡੇ ਪੱਧਰ ਤੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਹੈਗੀਆਂ ਨੇ, ਤਾਂ ਕੀ ਸਰਕਾਰ ਨੂੰ ਕੀ ਸੋਚਣਾ ਚਾਹੀਦਾ ਹੈਗਾ ਕਿ ਕੀ ਮੰਗਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ ਜਾਂ ਕਿੱਦਾਂ ਤੁਹਾਨੂੰ ਲੱਗ ਰਿਹਾ?
ਬਿਲਕੁਲ ਜੀ, ਸਰਕਾਰ ਨੇ ਜੋ ਪਿਛਲੇ ਦਿਨੀ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਅੰਦੋਲਨ ਚੱਲਿਆ ਤੇ ਮੋਦੀ ਸਰਕਾਰ ਨੇ ਲਿਖਤੀ ਰੂਪ 'ਚ ਦਿੱਤਾ ਸੀ ਕਿ ਤੁਸੀਂ ਇੱਕ ਵਾਰ ਇਹ ਧਰਨਾ ਖਤਮ ਕਰਕੇ ਪੰਜਾਬ ਦਾ ਪੰਜਾਬ ਨੂੰ ਵਾਪਸੀ ਕਰ ਲਓ ਤੇ ਇਹ ਮੰਗਾਂ ਜੋ ਤੁਸੀਂ ਲੈ ਕੇ ਆਏ ਹੋ, ਇਹ ਮੰਗਾਂ ਮੰਨ ਲਈਆਂ ਜਾਣਗੀਆਂ। ਪਰ ਕਾਫੀ ਲੰਬਾ ਸਮਾਂ ਉਡੀਕ ਕਰਨ ਤੋਂ ਬਾਅਦ ਜਦੋਂ ਸਰਕਾਰ ਵੱਲੋਂ ਕੋਈ ਇਹਦੇ ਤੇ ਅਪਡੇਟ ਨਹੀਂ ਆਈ, ਤਾਂ ਫਿਰ ਕਿਸਾਨਾਂ ਨੇ, ਅੱਕੇ ਸਤੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਫਿਰ ਦੁਬਾਰਾ ਕੂਚ ਕੀਤਾ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਸ਼ਾਂਤਮਈ ਪ੍ਰਦਰਸ਼ਨ ਕਰਨ ਕਿਸਾਨ ਜਾ ਰਹੇ ਸੀ ਤੇ ਕਿਸਾਨਾਂ ਨੂੰ ਜਾਣ ਦੇਣਾ ਚਾਹੀਦਾ ਸੀ ਦਿੱਲੀ ਵੱਲ ਨੂੰ, ਕਿਉਂਕਿ ਜਿਸ ਤਰ੍ਹਾਂ ਸਰਕਾਰਾਂ ਦਾ ਇਹ ਰਾਈਟ ਹੁੰਦਾ ਹੈ ਕਿ ਸਰਕਾਰਾਂ ਨੂੰ ਇਲੈਕਸ਼ਨ ਤੇ ਖੜਨਾ, ਵੋਟਾਂ ਲੈਣੀਆਂ ਤੇ ਫਿਰ ਸੱਤਾ 'ਚ ਆਉਣਾ, ਜਿਵੇਂ ਉਹਨਾਂ ਦਾ ਹੱਕ ਹੁੰਦਾ ਹੈ, ਉਵੇਂ ਸਾਡਾ ਵੀ ਇੱਕ ਡੈਮੋਕ੍ਰੈਟਿਕ ਹੱਕ ਹੈ ਕਿ ਅਸੀਂ ਵੀ ਆਪਣੇ ਹੱਕਾਂ ਲਈ ਸੜਕਾਂ ਤੇ ਆ ਸਕਦੇ ਹਾਂ ਜਾਂ ਕਿਸੇ ਵੀ ਰੂਪ 'ਚ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ।
ਤੁਸੀਂ ਕਿੱਦਾਂ ਵੇਖਦੇ ਹੈਗੇ ਹੋ ਕਿ ਲਗਾਤਾਰ ਜਿਹੜੀ ਕਿਸਾਨਾਂ ਦੇ ਉੱਤੇ ਤਸ਼ੱਦਦ ਜਿਹੜੀ ਹੋ ਰਹੀ ਹੈ, ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਹੁਣ ਦੋ ਦਿਨ ਦੇ ਲਈ ਜਿਹੜਾ ਦਿੱਲੀ ਕੂਚ ਰੋਕ ਦਿੱਤੀ ਗਈ ਹੈ, ਤਾਂ ਕੀ ਅਗਲੀ ਰਣਨੀਤੀਆਂ ਕੀ ਬਣ ਰਹੀਆਂ ਹੈਗੀਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਦਿੱਲੀ ਜਾਇਆ ਜਾਏਗਾ ਫਿਰ?
ਦੇਖੋ ਜੀ, ਰਾਜਨੀਤੀ ਜਿਹੜੀ ਕਿਸਾਨਾਂ ਦੇ ਨਾਲ ਸਮਿਆਂ ਤੋਂ ਜਿਸ ਤਰ੍ਹਾਂ ਕਰਦੀ ਆ ਰਹੀ ਹੈ, ਪਰ ਪਿਛਲੇ ਇੱਕ ਸਾਲ ਤੇਰਾਂ ਮਹੀਨੇ ਜਾਣੀ ਕਿ ਜਿਹੜੇ ਸਾਡੇ ਦਿੱਲੀ ਦੇ ਵਿੱਚ ਬੈਠ ਕੇ ਜੋ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹਨਾਂ ਵਾਅਦਿਆਂ ਤੋਂ ਕਈ ਵਾਰੀ ਪਹਿਲੇ ਜਿਵੇਂ ਜ਼ਬਾਨੀ ਵਾਅਦਾ ਕਹਿ ਦੇਣਾ ਹੋ ਗਿਆ ਜੀ, ਮੁੱਕਰ ਜਾਣਾ। ਪਰ ਪਿਛਲੇ ਤੇਰਾਂ ਮਹੀਨਿਆਂ ਦੇ ਵਿੱਚ ਕਿਸਾਨਾਂ ਦੇ ਜਥੇਬੰਦੀਆਂ ਨੇ ਇਹ ਕੀਤਾ ਸੀ ਕਿ ਜਿੰਨਾ ਚਿਰ ਸਾਨੂੰ ਲਿਖਤੀ ਨਹੀਂ ਦਿੱਤਾ ਜਾਏਗਾ, ਓਨਾ ਚਿਰ ਅਸੀਂ ਇਹ ਨਹੀਂ ਮੰਨਾਂਗੇ। ਪਰ ਸਾਡੇ ਨਾਲ ਲਿਖਤੀ ਦੇ ਕੇ ਵੀ ਕਿਸਾਨਾਂ ਨਾਲ ਇਹ ਧੋਖਾ ਕੀਤਾ। ਤੇ ਉਦੋਂ ਤੋਂ ਲੈ ਕੇ ਲਗਾਤਾਰ ਹਾਲਾਂ ਸਾਡੀ ਵੇਟ ਕਰਦਿਆਂ ਕਰਦਿਆਂ ਆਹ ਸਮਾਂ ਆ ਗਿਆ। ਇਸ ਸਮੇਂ ਤੇ ਵੀ ਸਰਕਾਰਾਂ ਨੂੰ ਇਹ ਪਤਾ ਹੀ ਹੈ ਕਿ ਇਹ ਕਿਸਾਨ ਲੋਕ ਜੋ ਵੀ ਇਹ ਵੋਟਰ ਨੇ, ਅਸੀਂ ਜਦੋਂ ਸਾਨੂੰ ਲੋੜ ਹੁੰਦੀ ਸੱਤਾ ਵਾਸਤੇ, ਉਦੋਂ ਅਸੀਂ ਇਹਨਾਂ ਦੀ ਮਦਦ ਨਾਲ ਹੀ ਸੱਤਾ ਦੇ ਵਿੱਚ ਬੈਠਦੇ ਹਾਂ, ਪਰ ਇਹਨਾਂ ਦੇ ਨਾਲ ਹੀ ਆ ਜਿਹੜਾ ਇੱਕ ਦੂਜੇ ਮੁਲਕ ਤੋਂ ਦੂਜੇ ਮੁਲਕ ਦੀ ਜੰਗ ਦੀ ਤਰ੍ਹਾਂ ਕਿਸਾਨਾਂ ਦੇ ਨਾਲ ਜੰਗ ਚੱਲ ਰਹੀ ਹੈ, ਇਸ ਦਾ ਸਾਨੂੰ ਬਹੁਤ ਰੋਸ ਹੈ। ਔਰ ਇਹ ਸਰਕਾਰ ਤੋਂ ਜਿੰਨੀ ਦੇਰ ਸਾਨੂੰ ਫੈਸਲਾ ਸਹੀ ਢੰਗ ਨਾਲ ਨਾ ਮਿਲਿਆ, ਉਨੀ ਦੇਰ ਅਸੀਂ ਇਹ ਜਿਹੜਾ ਸੰਘਰਸ਼ ਹੈ ਇਸੇ ਤਰ੍ਹਾਂ ਲੜਦੇ ਰਹਾਂਗੇ।
ਤੁਸੀਂ ਅੱਜ ਤੀਜੇ ਦਿਨ ਹੋ ਗਿਆ ਜੀ ਲਗਾਤਾਰ ਭਾਜਪਾ ਦੇ ਜਿਹੜਾ ਵਰਕਰਾਂ ਉਹਨਾਂ ਦੇ ਘਰਾਂ ਦੇ ਬਾਹਰ ਬੈਠੇ ਹੋਏ ਨੇਤਾਵਾਂ ਦੇ, ਕੀ ਕੋਈ ਤੁਹਾਡੀ ਗੱਲਬਾਤ ਹੋਈ? ਰਾਣਾ ਸੋਢੀ ਤੁਹਾਡੇ ਨਾਲ ਮਿਲਣ ਵਾਸਤੇ ਬਾਹਰ ਆਏ ਜਾਂ ਨਹੀਂ ਆਏ?
ਨਹੀਂ ਜੀ, ਕੋਈ ਬੀਜੇਪੀ ਦਾ ਆਗੂ ਸਾਡੇ ਕੋਲ ਮਿਲਣ ਵਾਸਤੇ ਨਹੀਂ ਆਇਆ। ਸਾਡਾ ਰੋਸ ਵੀ ਇਹੀ ਵੀ ਅਸੀਂ ਜਦੋਂ ਤੁਸੀਂ ਸਾਥੋਂ ਵੋਟਾਂ ਲੈਣੀਆਂ ਹੁੰਦੀਆਂ, ਤੁਸੀਂ ਪਿੰਡਾਂ 'ਚ ਆਉਂਦੇ ਆ, ਸਾਡੇ ਸ਼ਹਿਰਾਂ 'ਚ ਆਉਂਦੇ ਆ, ਕਸਬਿਆਂ 'ਚ ਆਉਂਦੇ ਆ ਤੇ ਸਾਡੀਆਂ ਵੋਟਾਂ ਹਾਸਲ ਕਰਕੇ ਤੁਸੀਂ ਰਾਜਗੱਦੀ ਤੇ ਬਹਿੰਦੇ ਆ। ਰਾਜਗੱਦੀ ਤੇ ਬਹਿ ਕੇ ਜਿਹੜੇ ਫੈਸਲੇ ਆ ਜਨਤਾ ਦੇ ਹੱਕ 'ਚ ਕਰਨੇ ਚਾਹੀਦੇ ਆ, ਤੁਸੀਂ ਬਿਲਕੁਲ ਜਿਹੜੇ ਪੂੰਜੀਪਤੀ ਘਰਾਣਿਆਂ ਦੇ ਹੱਕ ਦੇ ਵਿੱਚ ਕਰਦੇ ਆ। ਉਹਨਾਂ ਦੇ ਰੋਸ ਵਜੋਂ ਇਹ ਸਾਡਾ ਪੂਰਾ ਤੁਹਾਡੀ ਸਰਕਾਰ ਦੇ ਨਾਲ ਪੂਰਾ ਰੋਸ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਬੀਜੇਪੀ ਦੀ ਸਰਕਾਰ ਨਾ ਹੀ ਆਵੇ।
ਬਿਲਕੁਲ, ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਆ ਉਹ ਧਰਨੇ ਤਾਂ ਚਾਹੇ ਦਿੱਤੇ ਜਾ ਰਹੇ ਹੈਗੇ ਨੇ, ਪਰ ਜਦੋਂ ਇਹਨਾਂ ਰਾਜਨੇਤਾਵਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ ਤਾਂ ਉਹ ਸਾਡੇ ਕੋਲ ਆਉਂਦੇ ਹਨ ਅਤੇ ਜਦੋਂ ਕਿਸਾਨਾਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਇਹ ਕਿਸਾਨ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਨਹੀਂ ਮੰਨਦੇ। ਤਾਂ ਜਿਹੜੀ ਅਗਲੀ ਗੱਲ ਹੈਗੀ ਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜੋ ਵੀ ਜਿਹੜਾ ਫੈਸਲਾ ਹੈ ਉਹ ਇਹਨਾਂ ਕਿਸਾਨ ਲੀਡਰਾਂ ਅਤੇ ਆਗੂਆਂ ਨੂੰ ਦਿੱਤਾ ਜਾਏਗਾ, ਉਸ ਦੀ ਤਰਜ਼ ਦੇ ਉੱਤੇ ਹੀ ਅਗਲੀ ਜਿਹੜੀ ਰਣਨੀਤੀ ਉਹ ਬਣਾਈ ਜਾਏਗੀ ਕਿ ਘਿਰਾਓ ਜਿਹੜੇ ਅੱਗੇ ਵਧਾਣੇ ਹਨ ਜਾਂ ਟੋਲ ਪਲਾਜ਼ੇ ਦੁਬਾਰਾ ਰੋਕਣੇ ਹਨ, ਤਾਂ ਉਹ ਸਾਰੀਆਂ ਰਣਨੀਤੀਆਂ ਜਿਹੜੀਆਂ ਨੇ ਉਹ ਮੀਟਿੰਗ ਤੋਂ ਬਾਅਦ ਜਿਹੜੇ ਆ ਫੈਸਲੇ ਉਹ ਲਿੱਤੇ ਜਾਏ ਜਾਣਗੇ। ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਤੀਜੇ ਦਿਨ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਜੋ ਭਾਜਪਾ ਦੇ ਨੇਤਾ ਹਨ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਧਰਨਾ ਹੈ ਉਹ ਦਿੱਤਾ ਗਿਆ ਹੈਗਾ ਔਰ ਅੱਜ ਦੇ ਦਿਨ ਇਸ ਧਰਨੇ ਨੂੰ ਜਿਹੜਾ ਸਮਾਪਤ ਜਿਹੜਾ ਉਹ ਸ਼ਾਮ ਤੱਕ ਕਰ ਦਿੱਤਾ ਜਾਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.